ਆ ਲੈ ਵੀ ਭੀਮਿਆ, ਤੇਰੇ ਏਸੀ ਦੀ ਲੀਕਿੰਗ ਦੇਖ ਓਏ। ਹਾਂਜੀ, ਇਹ ਇਨਵਰਟਰ ਏਸੀ ਆਪਣਾ, ਇਹਨੂੰ ਲੱਗੇ ਨੂੰ ਦੋ ਸਾਲ ਹੋਇਆ, ਠੀਕ ਆ। ਜਿਹੜੇ ਬਾਈ ਮੈਨੂੰ ਕਹਿੰਦੇ ਆ ਨਾ ਵੀ ਤੂੰ ਇਨਵਰਟਰ ਏਸੀਆਂ ਦੇ ਖਿਲਾਫ ਬੋਲਦਾ, ਲਾਈਟ ਦੀ ਬਚਤ ਕਰਦੇ ਆ, ਚਲੋ ਟੈਕਨੋਲੋਜੀ ਆਪਣੀ ਥਾਂ ਰਹਿ ਗਈ, ਆਪਾਂ ਨਹੀਂ ਇਹ ਗੱਲ ਦੇ ਵਿੱਚ ਮਗਰ ਜਾਂਦੇ ਤੁਹਾਡੇ। ਟੈਕਨੋਲੋਜੀ ਦੀ ਛੱਡੋ, ਮੈਂ ਮੰਨਦਾ ਵੀ ਟੈਕਨੋਲੋਜੀ ਬੈਟਰ ਆ ਦੂਜੇ ਏਸੀਆਂ ਦੇ ਨਾਲੋਂ, ਪਰ ਇਹਦੇ ਵਿੱਚ ਜਿਹੜੀਆਂ ਸਮੱਸਿਆਵਾਂ ਖੜ੍ਹੀਆਂ ਹੋ ਰਹੀਆਂ, ਮੇਰੇ ਆਪ ਦੇ ਘਰੇ ਏਸੀ ਲੱਗਿਆ ਹੋਇਆ ਤੇਰਾਂ ਚੌਦਾਂ ਸਾਲ ਪੁਰਾਣਾ, ਠੀਕ ਹੈ, ਉਹਦੇ 'ਚ ਕਦੇ ਵੀ ਗੈਸ ਦੀ ਕੋਈ ਪ੍ਰੋਬਲਮ ਨਹੀਂ ਆਈ ਇੱਕ ਪਰਸੈਂਟ ਵੀ। ਨਾਨ ਇਨਵਰਟਰ ਐਲ ਜੀ ਦਾ ਏਸੀ ਆ, ਕਦੇ ਵੀ ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਈ। ਮੈਂ ਕੋਈ ਐਲ ਜੀ ਦਾ ਡੀਲਰ ਨਹੀਂ, ਵੈਸੀ ਗੱਲ ਕਰ ਰਿਹਾ ਤੁਹਾਡੇ ਨਾਲ, ਆਮ ਬੰਦਾ, ਠੀਕ ਹੈ। ਤੇ ਇਹ ਕੈਰੀਅਰ ਦਾ ਕਹਿੰਦੀ ਕਹਾਉਂਦੀ ਕੰਪਨੀ ਦਾ ਏਸੀ ਹੈ, ਇੱਕ ਨੰਬਰ 'ਚ ਚੱਲਦਾ, ਇੱਕ ਨੰਬਰ 'ਚ ਆ ਰਿਹਾ ਗਾ, ਠੀਕ ਹੈ। ਇਹਨੂੰ ਲੱਗੇ ਨੂੰ ਦੋ ਸਾਲ ਹੋ ਗਏ। ਐਤਕੀ ਕਸਟਮਰ ਇੰਨਾ ਖੱਜਲ ਹੋਇਆ, ਇਹ ਤੋਂ ਪਹਿਲਾਂ ਦੋ ਵਾਰ ਇਹਦੇ 'ਚ ਗੈਸ ਪਵਾ ਲਈ ਉਹਨੇ। ਪਹਿਲਾਂ ਇਹਦੀ ਨਵੇਂ ਏਸੀ ਦੀ ਕੋਇਲ ਬਦਲ ਕੇ ਗਏ, ਕੋਇਲ ਇਹੀ ਕੋਇਲ ਬਦਲੀ ਸੀ, ਠੀਕ ਆ। ਉਹ ਤੋਂ ਬਾਅਦ ਇਹ ਦੂਜੀ ਵਾਰ ਉਹਨਾਂ ਨੇ ਕੋਇਲ ਪਾਈ ਆ ਦੋ ਸਾਲ ਦੇ ਵਿੱਚ ਦੀ। ਇਹ ਦੂਜੀ ਵਾਰ ਕੋਇਲ ਵਿਚਾਲਿਓਂ ਲੀਕ। ਜਿਹੜੇ ਪਹਿਲੀ ਗੱਲ ਪੁਰਾਣੇ ਏਸੀ ਆਪਣੇ ਜਿਹੜੇ ਪਹਿਲਾਂ ਦੇ ਚੱਲੇ ਆਉਂਦੇ ਆ, ਜੇ ਉਹਨਾਂ ਦੇ ਮਾੜੀ ਮੋਟੀ ਮੰਨਦੇ ਆ ਗੱਲ ਲੀਕੇਜ ਆਉਂਦੀ ਵੀ ਸੀ ਨਾ, ਤਾਂ ਬੈਂਡਾਂ 'ਤੇ ਆਉਂਦੀ ਸੀ, ਆ ਸਾਈਡਾਂ ਵਾਲੇ ਬੈਂਡ ਹੁੰਦੇ ਸੀ, ਖਰਾਬ ਹੋ ਜਾਂਦੀ ਸੀ। ਇਹਨਾਂ 'ਤੇ ਟੈਂਕਾ ਲਾਉਣਾ ਵੀ ਸੌਖਾ ਸੀਗਾ, ਬੈਂਡ ਬਦਲ ਵੀ ਦਿੰਦਾ ਸੀ ਬੰਦਾ ਬਣਾ ਕੇ। ਇਹ ਚਲੋ ਐਂ ਮੰਨਦੇ ਆ ਵੀ ਇਹ ਬਹੁਤ ਸੌਖਾ ਕੰਮ ਸੀ, ਪਰ ਹੁਣ ਵਾਲੇ ਜਿਹੜੇ ਬੈਟਰ ਟੈਕਨੋਲੋਜੀ ਜਿਹਨੂੰ ਰੱਜਵੇਂ ਪੈਸੇ ਲਏ ਜਾਂਦੇ ਆ ਇਨਵਰਟਰ ਦੇ ਨਾਂ 'ਤੇ, ਉਹਨਾਂ ਦੇ ਵਿੱਚ ਨੁਕਸ ਕੋਇਲਾਂ ਦੇ ਵਿੱਚ ਇੱਥੇ ਵਿਚਾਲੇ ਨਿਕਲਦਾ। ਵਿਚਾਲੇ ਤੁਹਾਨੂੰ ਪਤਾ ਜਦੋਂ ਇਹਨੂੰ ਇੱਥੋਂ ਕਰਾਂਗੇ ਆਪਾਂ, ਬੈਂਡ ਕਰਾਂਗੇ, ਵੈਲਡ ਕਰਾਂਗੇ, ਤੇ ਕਿੰਨਾ ਥਾਂ ਆਸਿਓਂ ਪਾਸਿਓਂ ਜਲ ਜੂਗਾ। ਕੀ ਇਹ ਨਵਾਂ ਏਸੀ ਆ? ਥੱਬਾ ਪੈਸਿਆਂ ਦਾ ਲੱਗਦਾ ਏਸੀ ਲੈ ਕੇ ਆਉਣ 'ਤੇ। ਬੰਦਾ ਉਦੋਂ ਸਟਾਰਾਂ ਬਾਰੇ ਸੋਚਦਾ, ਦੋ ਸਟਾਰ ਲਈਏ, ਤਿੰਨ ਸਟਾਰ ਲਈਏ, ਚਾਰ ਸਟਾਰ ਲਈਏ, ਪਰ ਇੱਥੇ ਆ ਕੇ ਸਾਰੇ ਸਟਾਰ ਆ ਜਿਹੜੇ ਫੇਲ ਹੋ ਜਾਂਦੇ ਆ, ਮਿੱਟੀ 'ਚ ਮਿਲ ਜਾਂਦੇ ਆ ਸਟਾਰ, ਠੀਕ ਹੈ। ਹੁਣ ਦੂਜਾ ਪਾਸਾ ਇਹਦਾ ਮੈਂ ਤੁਹਾਨੂੰ ਆਹ ਦਿਖਾਉਣਾ ਬੈਂਡ।
ਮਾੜਾ ਜਿਹਾ ਧਿਆਨ ਨਾਲ ਦੇਖੋ, ਸਾਰੇ ਬੈਂਡ ਆ ਜਿਹੜੇ ਇੰਨੇ ਹਲਕੇ ਹੋ ਚੁੱਕੇ ਆ। ਵੇਖੋ, ਇਹਨਾਂ ਦੇ ਸਾਰਿਆਂ ਦੇ ਵਿੱਚ ਆ ਨਾ ਜਿਹੜਾ ਆਮ ਹੀ ਤੁਹਾਨੂੰ ਦਬੇ ਹੋਏ ਦਿਖਾਈ ਦੇ ਰਹੇ ਆ। ਇਹ ਵੀ ਮੰਨ ਲਓ ਗੱਲ ਲਵੇ ਲੱਗ ਗਈ, ਜਿਹਨੂੰ ਆਪਾਂ ਕਹਿ ਦਈਏ ਲਵੇ ਲੱਗ ਗਈ। ਆਹ ਦੇਖੋ, ਆਪਣਾ ਕੋਈ ਕੰਪਨੀ ਨਾਲ ਥੋੜ੍ਹਾ ਵਿਰੋਧ ਆ, ਕਿਸੇ ਕਿਸੇ ਵੀ ਕੰਪਨੀ ਨਾਲ ਆਪਣਾ ਇਸ ਤਰ੍ਹਾਂ ਦਾ ਕੋਈ ਵੀ ਵਿਰੋਧ। ਟੈਕਨੋਲੋਜੀ ਨਹੀਂ ਮਾੜੀ, ਪਰ ਟੈਕਨੋਲੋਜੀ ਦੇ ਵਿੱਚ ਜਿਹੜਾ ਮਟੀਰੀਅਲ ਵਰਤਿਆ ਜਾ ਰਿਹਾ, ਮਟੀਰੀਅਲ ਬਿਲਕੁਲ ਸਾਰੀਆਂ ਕੰਪੀਟੀਸ਼ਨ ਦੇ ਵਿੱਚ ਜਿਹੜੀਆਂ ਕੰਪਨੀਆਂ ਆ ਚੁੱਕੀਆਂ, ਠੀਕ ਹੈ, ਘਟੀਆ ਕਿਸਮ ਦਾ ਮਟੀਰੀਅਲ ਵਰਤ ਰਹੀ ਹੈ। ਇਨਵਰਟਰ ਏਸੀ ਦੇ ਵਿੱਚ ਤੁਸੀਂ ਜੇ ਇਨਵਰਟਰ ਏਸੀ ਦੀ ਗੱਲ ਕਰੋ ਤੇ ਨਾਰਮਲ ਏਸੀ ਦੀ ਗੱਲ ਕਰੋ, ਨਾਰਮਲ ਏਸੀ ਦੇ ਮਗਰ ਤੁਸੀਂ ਇਨਵਰਟਰ ਏਸੀ ਮਗਰ ਕਿੰਨੇ ਕੁ ਪੈਸੇ ਬਚਾ ਲਓਗੇ? ਲਾਈਟ ਦੇ ਲਾਈਟ ਦੇ ਮੰਨ ਲਓ ਬਿਜਲੀ ਦੇ ਕਿੰਨੇ ਪੈਸੇ ਬਚਾ ਲਓਗੇ? ਕੋਈ ਖਾਸ ਇਹਦੇ ਵਿੱਚ ਐਡੀ ਵੱਡੀ ਬਚਤ ਵਾਲਾ ਮੈਨੂੰ ਸੌਦਾ ਨਹੀਂ ਲੱਗਦਾ। ਜਿੰਨੇ ਪੈਸੇ ਆਪਾਂ ਇਹਦੇ 'ਤੇ ਲਾਉਣੇ ਆ, ਪਹਿਲਾਂ ਉਹ ਪੈਸਿਆਂ ਦੀ ਭਰਪਾਈ ਤੋਂ ਬਾਅਦ ਜਿਹੜਾ ਇਹਨਾਂ ਦਾ ਕੰਮ ਸ਼ੁਰੂ ਹੁੰਦਾ, ਨਿੱਕਾ ਨਿੱਕਾ ਐਰਰ ਆਉਣ ਦਾ, ਫਿਰ ਉਹ ਤੋਂ ਬਾਅਦ ਜਿਹੜੀ ਘਰ ਵਾਲਿਆਂ ਦੀ ਖੱਜਲ ਖੁਆਰੀ ਹੁੰਦੀ ਹੈ, ਦੂਜੀ ਜਿਹੜੀ ਮਕੈਨਿਕਾਂ ਦੀ ਖੱਜਲ ਖੁਆਰੀ ਹੁੰਦੀ ਹੈ। ਜਿਹੜੇ ਵਿਚਾਰੇ ਅਣਜਾਣ ਬੰਦੇ ਆ, ਜਿਨ੍ਹਾਂ ਨੇ ਪਹਿਲਾਂ ਨਾਰਮਲ ਏਸੀ ਦੇਖਿਆ, ਜਦੋਂ ਉਹਨਾਂ ਕੋਲ ਇਨਵਰਟਰ ਏਸੀ ਪਹੁੰਚੀ ਆ ਨਾ, ਜਦੋਂ ਉਹ ਇਹਨਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਉਹਨਾਂ ਨੂੰ, ਉਹਨਾਂ ਨੂੰ ਐਂ ਲੱਗਦਾ ਵੀ ਮਕੈਨਿਕ ਵੀ ਸਾਡੇ ਨਾਲ ਹੇਰ ਫੇਰ ਕਰ ਰਹੇ ਆ। ਸਾਨੂੰ ਪਤਾ ਅਸੀਂ ਕਿਵੇਂ ਜਸਟੀਫਾਈ ਕਰਦੇ ਆ ਉਹਨਾਂ ਨੂੰ ਵੀ ਕਿਹੜੀ ਚੀਜ਼ ਹੁਣ ਇਹਦੇ ਵਿੱਚ ਖਰਾਬ ਹੋ ਚੁੱਕੀ। ਗੱਲ ਇੰਨੀ ਨਹੀਂ, ਗੱਲ ਆ ਵੀ ਪੈਸਾ ਬਹੁਤ ਔਖਾ ਬਣਦਾ, ਇੱਕ ਵਾਰ ਕਿਸੇ ਚੀਜ਼ ਦੇ ਉੱਤੇ ਬਹੁਤ ਔਖਾ ਪੈਸਾ ਲੱਗਦਾ। ਰੌਲਾ ਕੰਪੀਟੀਸ਼ਨ ਦਾ ਨਹੀਂ, ਰੌਲਾ ਤੁਹਾਡੇ ਸਿਸਟਮ ਦਾ, ਜਿਹੜਾ ਸਿਸਟਮ ਮਾੜੇ ਤੋਂ ਮਾੜਾ ਆ ਰਿਹਾ। ਜਦੋਂ ਬੰਦਾ ਪੈਸੇ ਲਾਉਣ ਜਾਂਦਾ, ਉਹ ਸੋਚਦਾ ਵੀ ਜੇ ਮੈਂ ਪੰਜ ਦਸ ਹਜ਼ਾਰ ਰੁਪਈਆ ਵੱਧ ਲਾ ਦਿਆਂ, ਹੋ ਸਕਦਾ ਮੈਨੂੰ ਕੋਈ ਚੰਗੀ ਚੀਜ਼ ਮਿਲ ਜੇ। ਪਰ ਉਹ ਚੰਗੀ ਚੀਜ਼ ਦੇ ਮਗਰ ਜਿਹੜਾ ਇਹ ਜਿਹਾ ਸਿਸਟਮ ਲੈ ਕੇ ਆਉਂਦਾ, ਉਹ ਉਦੋਂ ਬਾਅਦ ਉਹ ਜਾਣੇ। ਹੁਣ ਇਹ ਦੂ ਦੋ ਸਾਲ ਹੋਏ ਆ ਇਹ ਏਸੀ ਲੱਗੇ ਨੂੰ, ਪਹਿਲਾਂ ਇਹਦੀ ਕੋਇਲ ਬਦਲਣੀ ਪਈ ਆ, ਹੁਣ ਦੂਜੀ ਵਾਰ ਫੇਰ ਕੋਇਲ ਲੀਕ ਹੋਈ ਆ। ਹੁਣ ਤੁਸੀਂ ਦੇਖ ਲਓ ਵੀ ਤੁਸੀਂ ਕਿਹੜਾ ਏਸੀ ਲੈਣਾ। ਓਕੇ ਬਾਏ ਵੀਰੇ, ਜਾਣਕਾਰੀ ਦੇਣ ਲਈ।